ਹਾਏ ਨੀ ਕੀ ਕਰਾਂ, ਸਾਡਾ ਮੁੰਡਾ ਤਾਂ ਕੁਝ ਖਾਂਦਾ ਨਹੀਂ, ਸਕੂਲੋਂ ਆ ਕੇ ਬੈਗ ਸਿੱਟ ਦਿੰਦਾ ਤੇ ਲੇਜ਼ ਕੁਰਕੁਰੇ ਮੰਗਦਾ, ਰੋਟੀ ਨੂੰ ਤਾਂ ਹੱਥ ਨਹੀਂ ਲਾਉਂਦਾ। ਮਾਵਾਂ ਦੇ ਇਸ ਸਵਾਲ ਦਾ ਜਵਾਬ ਲੈ ਕੇ ਆਏ ਹਾਂ ਅੱਜ ਦੀ ਵੀਡੀਓ ਦੇ ਵਿੱਚ। ਜੇ ਤੁਹਾਡਾ ਜਵਾਕ ਰੋਟੀ ਖਾਣੀ ਪਸੰਦ ਨਹੀਂ ਨਾ ਕਰਦਾ ਤੇ ਆਹ ਚੀਜ਼ ਖਵਾਓ ਉਹਨੂੰ। ਜਿੰਨੀ ਤਾਕਤ ਰੋਟੀ 'ਚ ਹੁੰਦੀ ਹੈ ਨਾ, ਓਨੀ ਕਿਸੇ ਚੀਜ਼ 'ਚ ਨਹੀਂ ਹੁੰਦੀ। ਜੇ ਤੁਸੀਂ ਆਪਦੇ ਜਵਾਕ ਨੂੰ ਮੈਂਟਲੀ ਅਤੇ ਫਿਜ਼ੀਕਲੀ ਫਿੱਟ ਕਰਨਾ ਚਾਹੁੰਦੇ ਹੋ ਤਾਂ ਆਹ ਰੋਟੀਆਂ ਗਿਣ ਲਓ ਕਿੰਨੀਆਂ। ਠੀਕ ਹੈ ਜੀ, ਆਹ ਰੋਟੀਆਂ ਗਿਣ ਲਓ, ਤੁਹਾਡੇ ਸਾਹਮਣੇ ਆ, ਅਤੇ ਇਹਨਾਂ ਨੂੰ ਐਂ ਬਰੀਕ ਬਰੀਕ ਕਰ ਲਓ, ਬੁਰਕੀਆਂ ਤੋੜ ਕੇ ਅਤੇ ਮਿਕਸੀ 'ਚ ਪਾ ਲਓ। ਠੀਕ ਹੈ ਜੀ, ਅਤੇ ਫਾਈਬਰ ਇਹਨਾਂ 'ਚ ਇੰਨਾ ਹੁੰਦਾ ਨਾ, ਸ਼ੂਗਰ, ਕੈਲਸ਼ੀਅਮ, ਵਿਟਾਮਿਨ, ਹਰ ਇੱਕ ਚੀਜ਼ ਹੁੰਦੀ ਹੈ ਰੋਟੀ 'ਚ। ਅਨਾਜ ਬਿਨਾਂ ਬੱਚੇ ਤਕੜੇ ਨਹੀਂ ਹੋ ਸਕਦੇ ਅਤੇ ਮਰੀਅਲ ਜੇ ਰੱਖ ਕੇ ਤੁਸੀਂ ਕਰਨਾ ਵੀ ਕੀ ਆ? ਜੇ ਬੱਚਾ ਕਬੱਡੀ ਨਾ ਖੇਡੇ, ਡੌਲੇ ਨਾ ਬਣਨ ਉਹਦੇ, ਤਾਂ ਫਿਰ ਫਾਇਦਾ ਕੀ ਆ? ਲੇਜ਼ ਖਾ ਕੇ ਥੋੜ੍ਹੀ ਹਰੀ ਸਿੰਘ ਨਲੂਆ ਜੀ ਬਣ ਜਾਣਗੇ ਉਹ। ਉਹਨਾਂ ਦੀ ਕੌਮ 'ਚੋਂ ਆ ਆਪਾਂ, ਅਤੇ ਉਹੋ ਜਿਹੇ ਆਪਾਂ ਨੂੰ ਜੁੱਸੇ ਚਾਹੀਦੇ ਆ ਤਾਂ ਆਹ ਚ ਖੁਰਾਕਾਂ ਖਾਣੀਆਂ ਪੈਣੀਆਂ, ਪੁਰਾਣੀਆਂ ਖੁਰਾਕਾਂ। ਠੀਕ ਹੈ ਜੀ, ਜਿੰਨੀਆਂ ਆਪਣੇ ਘਰੇ ਬਚੀਆਂ ਪਈਆਂ ਹੁੰਦੀਆਂ ਨਾ ਰੋਟੀਆਂ ਦੁਪਹਿਰੇ, ਉਹਨਾਂ ਸਾਰੀਆਂ ਨੂੰ ਮਿਕਸੀ 'ਚ ਪਾ ਲਿਆ ਕਰੋ ਅਤੇ ਦੇਖ ਲਓ ਉਦੋਂ ਬਾਅਦ ਕੀ ਕਰਨਾ ਹੁੰਦਾ। ਦੋ ਕੁ ਗੇੜੇ ਦਵਾ ਕੇ ਜਦੋਂ ਤੁਹਾਨੂੰ ਐਂ ਲੱਗੇ ਵੀ ਇਹ ਬਰੀਕ ਜਿਹਾ ਹੋ ਗਿਆ ਹੈ ਨਾ, ਹੱਥ ਮਾਰ ਕੇ ਦੇਖ ਲਿਆ, ਜਦੋਂ ਤੁਹਾਨੂੰ ਐਂ ਲੱਗੇ ਵੀ ਇਹ ਬਰੀਕ ਜਿਹਾ ਹੋ ਗਿਆ ਤਾਂ ਉਦੋਂ ਉਹਨੂੰ ਬਾਹਰ ਕੱਢ ਲਿਓ। ਦੇਖੋ ਹੋ ਗਿਆ ਨਾ ਬਰੀਕ। ਇਸ ਤੋਂ ਬਾਅਦ ਇਹਨੂੰ ਕੀ ਕਰਨਾ, ਵੀਡੀਓ ਦੇ ਵਿੱਚ ਦੇਖੋ, ਗੈਸ ਛੱਡ ਲਓ ਅਤੇ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਲਓ ਅਤੇ ਕਮੈਂਟ ਜ਼ਰੂਰ ਕਰਕੇ ਜਾਇਓ। ਸਾਡੀ ਵੀਡੀਓ ਦੇਖੋ ਵੀ ਦੇਖ ਕੇ ਇਹ ਚੀਜ਼ ਬਣਾ ਕੇ ਆਪਦੇ ਜਵਾਕ ਦੇ ਮੂਹਰੇ ਧਰ ਦਿਓ। ਜੇ ਉਹਨੇ ਨਾ ਖਾਧੀ, ਤੁਸੀਂ ਇਸ ਵੀਡੀਓ ਦੇ ਥੱਲੇ ਲਿਖ ਦਿਓ ਵੀ ਬਾਈ ਤੁਸੀਂ ਤਾਂ ਯਾਰ ਗੁੰਮਰਾਹ ਕਰਦੇ ਹੋ, ਸਾਡੇ ਜਵਾਕ ਨੇ ਤਾਂ ਖਾਧੀ ਨਹੀਂ ਇਹ ਚੀਜ਼। ਅਸੀਂ ਕਹਿੰਦੇ ਹਾਂ ਵੀ ਜਵਾਕ ਨਾ ਉਂਗਲਾਂ ਚੱਟਦੇ ਰਹਿ ਜਾਣਗੇ, ਪਰ ਉਹਨਾਂ ਨੂੰ ਦੱਸਿਓ ਨਾ ਵੀ ਇਹਦੇ 'ਚ ਅਸੀਂ ਰੋਟੀਆਂ ਪਾਈਆਂ ਸੀ, ਕਿਉਂਕਿ ਰੋਟੀ ਜਵਾਕ ਖਾ ਕੇ ਪਸੰਦ ਨਹੀਂ ਕਰਦੇ ਰੋਟੀ ਖਾਣੀ, ਪਤਾ ਨਹੀਂ ਕੀ ਚੱਕਰ ਆ, ਪਰ ਉਹਨਾਂ ਨੂੰ ਦੱਸਣਾ ਨਹੀਂ ਵੀ ਇਹ 'ਚ ਰੋਟੀਆਂ ਪਾਈਆਂ। ਠੀਕ ਹੈ ਜੀ। ਅਤੇ ਇਹਦੇ ਪਹਿਲਾਂ ਆਪਾਂ ਜਿਹੜੇ ਡਰਾਈ ਫਰੂਟ ਸੀਗੇ, ਬਦਾਮ ਬਦੂਮ ਜਿਹੇ ਹੁੰਦੇ, ਦਾਖਾਂ ਹੈ ਨਾ, ਇਹ ਜਿਹਾ ਕੁਛ, ਉਹ ਆਪਾਂ ਸੁੱਕੇ ਭੁੰਨ ਕੇ ਅਤੇ ਪਾਸੇ ਕੱਢ ਲੈਣੇ ਆ। ਬਾਅਦ 'ਚ ਜਿਹੜੀਆਂ ਆਪਾਂ ਉਹ ਰੋਟੀਆਂ ਬਰੀਕ ਕੀਤੀਆਂ ਸੀ, ਉਹਨਾਂ ਨੂੰ ਪਾ ਕੇ ਕੜਾਹੀ ਦੇ ਵਿੱਚ ਅਤੇ ਦੋ ਕੁ ਮਿੰਟ ਭੁੰਨਣਾ। ਜਦੋਂ ਲਾਲ ਜਿਹੀਆਂ ਹੋ ਜਾਣ ਉਹ, ਅਤੇ ਬਾਅਦ 'ਚ ਆਪਾਂ ਦੇਸੀ ਘਿਓ ਪਾ ਲੈਣਾ ਜੀ ਦੋ ਚਮਚੇ ਉਹਦੇ 'ਚ। ਦੇਸੀ ਘਿਓ ਪਾ ਕੇ ਅਤੇ ਬਾਅਦ 'ਚ ਉਹਨੂੰ ਆਪਾਂ ਐਂ ਮਿਕਸ ਕਰਨਾ। ਘਿਓ ਤੁਸੀਂ ਵੱਧ ਵੀ ਪਾ ਸਕਦੇ ਹੋ, ਕਿਉਂਕਿ ਵੀ ਮਾਵਾਂ ਤਾਂ ਜਿੰਨਾ ਚਿਰ ਚਾਰ ਪੰਜ ਚਮਚੇ ਪਾਉਣ ਨਾ, ਉਹਨਾਂ ਨੂੰ ਸਬਰ ਹੀ ਨਹੀਂ ਆਉਂਦਾ, ਕਿਉਂਕਿ ਪਤਾ ਹੁੰਦਾ ਵੀ ਮੁੰਡੇ ਨੇ ਖਾਣੀ ਆ। ਠੀਕ ਆ, ਅਤੇ ਜੇ ਮੇਰੀ ਗੱਲ ਕਿਸੇ ਨੂੰ ਝੂਠ ਲੱਗਦੀ ਹੈ ਤਾਂ ਬਈ ਉਹ ਵੀ ਲਿਖ ਦਿਓ।
ਤੇ ਇਦੋਂ ਬਾਅਦ ਕੀ ਕਰਨਾ, ਉਹ ਵੀ ਤੁਹਾਨੂੰ ਦੱਸਦੇ ਆ। ਤੁਸੀਂ ਬਈ ਯਾਰ ਸ਼ੇਅਰ ਕਰਨਾ ਭੁੱਲ ਜਾਂਦੇ ਆ, ਕੇਰਾਂ ਸ਼ੇਅਰ ਤਾਂ ਕਰ ਲਓ, ਹੈਂ, ਕਮੈਂਟ ਜ਼ਰੂਰ ਕਰਕੇ ਜਾਇਓ, ਕਿਉਂਕਿ ਅਸੀਂ ਕਦੇ ਕੋਈ ਮਾੜੀ ਚੀਜ਼ ਤੁਹਾਡੇ ਵਾਸਤੇ ਲੈ ਕੇ ਨਹੀਂ ਆਏ। ਹੁਣ ਆਹ ਚੀਜ਼ ਦੇਖੋ ਕਿੰਨੀ ਕੰਮ ਦੀ ਚੀਜ਼ ਆ। ਕਿ ਹੁਣ ਜਿਹੜੇ ਆ ਬੋਰਨਵੀਟਾ ਜਾਂ ਆਪਾਂ ਦੁੱਧ 'ਚ ਪਾਉਣ ਵਾਲੇ ਚੀਜ਼ਾਂ ਸੁਣਦੇ ਆ, ਟੀ ਵੀ 'ਚ ਦੇਖਦੇ ਆ, ਕਿ ਉਹਨਾਂ ਨਾਲ ਆਪਣੇ ਜਵਾਕ ਤਕੜੇ ਹੋ ਜਾਣਗੇ? ਉਹ ਮੂੰਗਫਲੀਆਂ ਦੇ ਛਿਲਕੇ ਹੁੰਦੇ ਆ, ਉਹਨਾਂ ਨਾਲ ਕਿੱਥੇ ਆਪਣੇ ਜਵਾਕ ਤਕੜੇ ਹੋ ਜਾਣਗੇ? ਆਪਾਂ ਸੂਰਮਿਆਂ ਦੀ ਕੌਮ ਚੋਂ ਆ ਤੇ ਆਪਾਂ ਨੂੰ ਉਹੋ ਜਿਹੇ ਚਾਹੀਦੇ ਜਵਾਕ ਤਕੜੇ, ਵੀ ਸਕੂਲ 'ਚ ਕਿਸੇ ਦੇ ਨਾਲ ਲੜਾਈ ਹੋ ਜੇ ਤੇ ਉਹਦੇ ਚਪੇੜਾਂ ਮਾਰੇ ਤੇ ਮੂਧੇ ਮੂੰਹ ਕਰਕੇ ਸੁੱਟਦੇ ਅਗਲੇ ਨੂੰ। ਸ਼ੱਕਰ ਪਾਇਓ, ਸ਼ੱਕਰ, ਸ਼ੱਕਰ ਪਾ ਲਿਓ ਇਹਦੇ ਵਿੱਚ, ਠੀਕ ਆ। ਜਿਹੜੀ ਆਪਾਂ ਪਾਈ ਸੀ ਇੱਕ ਕੌਲੀ ਸ਼ੱਕਰ ਦੀ ਪਾਈ ਆ, ਤੇ ਜਿਹੜੇ ਭੁੰਨੇ ਸੀ ਆਪਾਂ ਕਾਜੂ ਬਦਾਮ ਜੀ ਦਾਖਾਂ ਹਨਾ, ਤੇ ਉਹ ਚੀਜ਼ਾਂ ਇਹਦੇ ਵਿੱਚ ਡਰਾਈ ਫਰੂਟ ਪਾ ਕੇ ਤੇ ਬਸ ਆਪਣਾ ਮਟੀਰੀਅਲ ਓਕੇ ਆ, ਤੁਹਾਡੇ ਸਾਹਮਣੇ ਬਣਿਆ। ਤੇ ਇਹਨੂੰ ਦੇਖੀ ਚੱਲੋ। ਜੇ ਤੁਸੀਂ ਇਹਨੂੰ ਜਦੋਂ ਬਣ ਗਿਆ, ਭਾਵੇਂ ਤਾਂ ਇਹਦੇ ਲੱਡੂ ਵੱਟ ਲਓ, ਆਹ ਲੱਡੂ ਵੱਟੇ ਪਏ ਆ ਹਨਾ, ਲੱਡੂ ਚੱਕ ਚੱਕ ਕੇ ਜਵਾਕ ਉਹੀ ਖਾ ਜਾਂਦੇ ਆ ਦੋ ਮਿੰਟਾਂ 'ਚ। ਤੇ ਜੇ ਵੱਡਿਆਂ ਨੇ ਖਾਣੀ ਆ ਤਾਂ ਬਈ ਉਹ ਭੁਰਭੁਰਾ ਜਿਹਾ ਬਣਾ ਕੇ ਰੱਖ ਲਓ। ਤੇ ਇੱਕ ਗੱਲ ਹੋਰ, ਜਿਹੜੀ ਆਪਾਂ ਕਹਿੰਦੇ ਹੁੰਦੇ ਨਾ ਵੀ ਪੀਰਾਂ ਦੇ ਚੂਰਮਾ ਚੜ੍ਹਦਾ, ਆਹੀ ਚੀਜ਼ ਹੁੰਦੀ ਹੈ ਜੀ। ਜੈ ਬਾਬੇ ਦੀ ਬੋਲ ਕੇ ਸ਼ੇਅਰ ਕਰ ਦਿਓ ਹੁਣ।